Viewers, welcome back from program. ਜੀ ਰਾਜ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਜੋ ਐਂਡ ਵਾਲਾ ਇਸ਼ੂ ਹੈ, ਉਹ ਮੈਂ ਸੌਰੀ ਭੁੱਲ ਗਈ ਸੀ, ਕਿਉਂਕਿ ਮੈਂ ਚਾਹ ਰਹੀ ਸੀ ਕਿ ਆਪਾਂ ਫੇਸਬੁੱਕ ਤੇ ਮੈਸੇਜ ਲਈਏ, ਪਰ ਕਿਉਂਕਿ ਅੱਜ ਸਾਡਾ ਟੈਕਨੀਕਲ ਪ੍ਰੋਗਰਾਮ ਹੋਣ ਕਰਕੇ ਅਸੀਂ ਜੋ ਆਪਣੇ ਦਰਸ਼ਕਾਂ ਦੇ ਜੋ ਮੈਸੇਜ ਨੇ ਉਹ ਨਹੀਂ ਲਵਾਂਗੇ। ਸੋ ਇਸ ਕਰਕੇ ਜੋ ਅੱਜ ਦਾ ਅਹਿਮ ਇਸ਼ੂ ਐਂਡ ਵਾਲਾ, ਉਸ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰ ਲਓ।
ਦੇਖੋ, ਜਦੋਂ ਜਸਟਿਨ ਟਰੂਡੋ ਭਾਰਤ ਦੀ ਯਾਤਰਾ ਤੇ ਗਏ ਤੇ ਕਿਵੇਂ ਇੰਡੀਅਨ ਇੰਟੈਲੀਜੈਂਸ ਏਜੰਸੀਆਂ ਨੇ ਆਪਣੇ, ਜਿਸ ਨੂੰ ਈਵਨ ਕੈਨੇਡੀਅਨ ਸਿਕਿਉਰਿਟੀ ਐਡਵਾਈਜ਼ਰ ਨੇ ਰੋਗ ਐਲੀਮੈਂਟਸ ਕਿਹਾ ਸੀ, ਐਮਬੈਸੀ ਵਾਲਿਆਂ ਨੇ ਬੰਦੇ ਨੂੰ ਵਿੱਚ ਵਾੜਿਆ, ਅਟਵਾਲ ਨਾਂ ਦੇ ਬੰਦੇ ਨੂੰ, ਔਰ ਕਿਵੇਂ ਫਿਰ ਉਸ ਇਸ਼ੂ ਨੂੰ ਬਣਾ ਕੇ ਉਸ ਤੋਂ ਪਹਿਲਾਂ ਹੀ ਉਹਨਾਂ ਨੇ ਕੈਪਟਨ ਅਮਰਿੰਦਰ ਰਾਹੀਂ ਜਿਹੜੀ ਹੈ ਉਹ ਇੱਕ ਵਿਰੋਧ ਲਾਈਨ ਕ੍ਰੀਏਟ ਕਰ ਦਿੱਤੀ ਸੀ।
ਜੀ ਜੀ
ਜਦੋਂ ਹਰਜੀਤ ਸਿੰਘ ਸੱਜਣ ਡਿਫੈਂਸ ਮਿਨਿਸਟਰ Punjab ਗਏ ਨੇ, ਉਹਨਾਂ ਦੀ ਯਾਤਰਾ ਨੂੰ ਜਿਹੜੀ ਹੈ ਕਿਵੇਂ ਰੋਲਿਆ ਔਰ ਕਿਹੋ ਜਿਹਾ ਫਿਰ ਵਰਤਾਰਾ ਜਸਟਿਨ ਟਰੂਡੋ ਨਾਲ ਉੱਥੇ ਉਹਨਾਂ ਦੇ ਮੀਡੀਆ ਨੇ, ਔਰ ਉਤੋਂ ਵੀ ਪੂਰੀ ਡਿਵਾਈਡਿੰਗ ਲਾਈਨ ਸੀ। ਇੱਕ ਪਾਸੇ ਸਿੱਖ ਕੌਮ ਉੱਥੇ ਵੀ ਚੀਅਰ ਕਰ ਰਹੀ ਸੀ, ਉਹਨਾਂ ਦੇ ਲਈ ਫਖਰ ਔਰ ਮਾਣ ਵਾਲੀ ਗੱਲ ਸੀ ਕਿ ਦਰਬਾਰ ਸਾਹਿਬ ਦੇ ਦਰਸ਼ਨਾਂ ਲਈ ਆਏ, ਪਰ ਦੂਸਰੇ ਪਾਸੇ ਭਾਰਤੀ ਮੀਡੀਆ ਔਰ ਬਾਅਦ 'ਚ ਜਦੋਂ ਇੱਥੇ ਵੀ ਆ ਗਏ ਵਾਪਸ, ਜਿਹੜਾ ਕੰਜ਼ਰਵੇਟਿਵ ਮੀਡੀਆ ਵੀ ਸੀ, ਉਹਨਾਂ ਦੇ ਵਿੱਚ ਕੈਨੇਡਾ ਦੇ ਪ੍ਰਮੁੱਖ ਅਖਬਾਰ, ਇਲੈਕਟ੍ਰੋਨਿਕ, ਪ੍ਰਿੰਟ ਔਰ ਜਿੰਨੇ ਪੇਡ ਏਜੰਟ ਇੰਡੀਅਨ ਏਜੰਸੀਆਂ ਦੇ ਔਰ ਜਿਹੜੇ India ਦੇ ਅਲਾਈ ਨੇ ਇੰਟਰਨੈਸ਼ਨਲ ਲੈਵਲ ਦੇ ਉੱਤੇ, ਉਹਨਾਂ ਨੇ ਇਸ ਗੱਲ ਨੂੰ ਯਕੀਨੀ ਬਣਾਇਆ ਕਿ ਜਸਟਿਨ ਟਰੂਡੋ ਨੂੰ, ਜਿਸ ਨੂੰ ਬੈਸ਼ਿੰਗ ਕਹਿੰਦੇ ਨੇ, ਔਰ ਬਿਲਕੁਲ ਉਸ ਨੂੰ ਜਿਹੜਾ ਉਹ ਅਨਨਰਵ ਕਰਨ ਦੀ ਕੋਸ਼ਿਸ਼ ਕੀਤੀ, ਬਦਨਾਮ ਕਰਨ ਦੀ, ਔਰ ਇਹ ਪ੍ਰਭਾਵ ਮੇਨ ਸਟ੍ਰੀਮ ਕੈਨੇਡੀਅਨਸ ਤੱਕ ਵੀ ਪਹੁੰਚਾਇਆ ਕਿ ਜੀ ਇਹ ਜਸਟਿਨ ਟਰੂਡੋ ਦੀ ਪ੍ਰੋ ਸਿੱਖ ਲਾਈਨ ਨੇ ਜਿਹੜਾ ਉਹ ਕੈਨੇਡੀਅਨ ਬਿਜ਼ਨਸ ਇੰਟਰਸਟ ਜਿਹੜੇ ਨੇ ਉਹਨਾਂ ਨੂੰ ਹਰਟ ਕੀਤਾ ਹੈ India ਦੇ ਨਾਲ।
ਜੀ ਜੀ
ਔਰ ਇਹ ਜਿਹੜਾ ਓਪਨਲੀ ਇਵੇਂ ਚੱਲਦਾ ਰਿਹਾ, ਅੰਦਰ ਖਾਤੇ ਹੋਰ ਕੀ ਹੋਇਆ ਹੋਵੇਗਾ ਜਿਹਦਾ ਸਾਨੂੰ ਨਹੀਂ ਪਤਾ, ਲੇਕਿਨ ਇਹ ਗੱਲ ਜ਼ਾਹਰ ਹੈ ਕਿ ਇਸ ਦਾ ਪ੍ਰਭਾਵ ਸਾਹਮਣੇ ਆਇਆ।
ਜੀ
ਲਿਬਰਲ ਪਾਰਟੀ ਦੀ ਗਵਰਨਮੈਂਟ ਫੈਡਰਲ ਲੈਵਲ ਦੇ ਉੱਤੇ ਝਵੀਂ, ਕਿਤੇ ਨਾ ਕਿਤੇ ਝੁਕੀ, ਕਿਤੇ ਨਾ ਕਿਤੇ ਖੌਫਜ਼ਦਾ ਹੋਈ। ਇਸ ਦਾ ਪਹਿਲਾ ਸਬੂਤ ਨਵੰਬਰ ਦੇ ਵਿੱਚ ਮਿਲਿਆ ਸੀ, ਜਦੋਂ ਕਿ ਸਿੱਖ ਨਸਲਕੁਸ਼ੀ ਜਿਸ ਓਨਟਾਰੀਓ ਅਸੈਂਬਲੀ ਨੇ ਐਲਾਨੀ ਹੋਈ ਸੀ ਲਿਬਰਲ ਪਾਰਟੀ ਦੀ ਹਕੂਮਤ ਵੇਲੇ, ਉੱਥੇ ਫੈਡਰਲ ਲੈਵਲ ਦੀ ਲਿਬਰਲ ਪਾਰਟੀ ਨੇ ਜਾਂ ਜਸਟਿਨ ਟਰੂਡੋ ਦੀ ਸਰਕਾਰ ਨੇ ਜਿਹੜਾ ਨਵੰਬਰ ਦੇ ਉਸ ਮੌਕੇ ਦੇ ਉੱਤੇ ਕੋਈ ਬਿਆਨ ਨਹੀਂ ਦਿੱਤਾ।
ਜੀ
ਸੋ ਉਸ ਤੋਂ ਹੀ ਜ਼ਾਹਰ ਸੀ ਕਿ ਅਸਰ ਕਾਫੀ ਡੂੰਘਾ ਹੈ। ਉਸ ਤੋਂ ਪਹਿਲਾਂ ਕਿਉਂਕਿ ਜਿਵੇਂ ਹੀ ਵਾਪਸ ਉਹ ਆਇਆ, ਉਸ ਤੋਂ ਬਾਅਦ ਅਪ੍ਰੈਲ ਦੇ ਵਿੱਚ ਖਾਲਸਾ ਸਾਜਨਾ ਦਿਵਸ ਪੈਰੇਡ ਸੀ ਔਰ ਅਸੀਂ ਦੇਖਿਆ ਕਿ ਵੀ ਜਸਟਿਨ ਟਰੂਡੋ ਆਪ ਵੀ ਨਹੀਂ ਗਿਆ ਔਰ ਬਹੁਤ ਸਾਰੇ ਜਿਹੜੇ ਈਵਨ ਦੂਜੇ ਐਮਪੀ ਵੀ ਸੀ, ਉਹ ਸਟੇਜਾਂ, ਕਿਉਂਕਿ ਅੱਗੇ ਸਟੇਜਿਸ ਦੇ ਉੱਤੇ Khalistan ਦੀ ਗੱਲ ਵੀ ਹੁੰਦੀ ਹੈ, ਉਹ ਦੂਰ ਹੀ ਰਹੇ।
ਜੀ।
ਜਿਹੜੇ ਸਿੱਖ ਐਮਪੀ ਵੀ ਸੀ, ਉਹ ਭੀੜ 'ਚ ਹੀ ਰਲ ਰੁਲ ਕੇ ਗੋਲ ਗੱਪੇ ਵਗੈਰਾ ਖਾ ਕੇ ਘਰਾਂ ਨੂੰ ਚਲੇ ਗਏ, ਬਾਹਰ ਨਹੀਂ ਆਏ। ਸੋ ਜ਼ਾਹਰ ਸੀ ਕਿ ਇਹ ਵੀ ਉੱਤੋਂ ਹਦਾਇਤ ਹੋਏਗੀ ਕਿ ਵੀ ਸ਼ਨ ਕਰੋ।
ਜੀ।
ਪਰ ਅੱਜ ਜਿਹੜਾ ਅਸੀਂ ਦੇਖ ਰਹੇ ਹਾਂ, ਔਰ ਇਸ ਬਾਰੇ ਕੈਨੇਡਾ ਦੀ ਸਿੱਖ ਸੰਸਥਾ ਵਰਲਡ ਸਿੱਖ ਆਰਗੇਨਾਈਜੇਸ਼ਨ ਨੇ ਵੀ ਬੜਾ ਇਹਦਾ ਸਖਤ ਨੋਟਿਸ ਲਿਆ ਹੈ ਕਿ ਕੈਨੇਡਾ ਦੇ ਵਿੱਚ ਸਾਲਾਨਾ ਪਬਲਿਕ ਸੇਫਟੀ ਕੈਨੇਡਾ ਰਿਪੋਰਟ ਜਾਰੀ ਹੁੰਦੀ ਹੈ, ਜਿਹੜੀ 2018 ਦੀ ਰਿਪੋਰਟ ਹੈ ਟੈਰਰਿਜ਼ਮ ਥ੍ਰੈਟ ਇਨ ਕੈਨੇਡਾ, ਉਹਦੇ ਚ ਉਹਨਾਂ ਨੇ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਇਹ, ਔਰ ਇਹ ਕੋਈ ਇੰਡੀਅਨ ਗਵਰਨਮੈਂਟ ਦੀ ਰਿਪੋਰਟ ਨਹੀਂ ਹੈ, ਕੈਨੇਡਾ ਦੀ ਜਿਹੜੀ ਹੈ ਉਹਨਾਂ ਦੀ ਰਿਪੋਰਟ ਹੈ, Public Safety Canada's 2018 public report on terrorism threat to Canada, ਉਹ ਜਿਹੜੀ ਕੱਲ੍ਹ ਹੀ ਰਿਲੀਜ਼ ਹੋਈ ਹੈ।
ਜੀ।
ਉਹਦੇ ਚ ਉਹਨਾਂ ਨੇ ਸਿੱਖ ਐਕਸਟ੍ਰੀਮਿਜ਼ਮ ਵਰਡ ਜਿਹੜਾ ਹੈ ਉਹ ਸ਼ਾਮਲ ਕਰ ਦਿੱਤਾ ਹੈ। ਸਿੱਖਾਂ ਨੂੰ ਖਾਲਿਸਤਾਨੀ ਕਹਿਣਾ ਵੀ ਜਿਹੜਾ ਹੈ, ਸਿੱਖ ਬ੍ਰੈਕਟਡ ਖਾਲਿਸਤਾਨੀ ਐਕਸਟ੍ਰੀਮਿਜ਼ਮ, ਕਿ ਵੀ ਇਹ ਕੈਨੇਡਾ ਦੀ ਸਿਕਿਉਰਿਟੀ ਨੂੰ ਖਤਰਾ ਹੈ ਬਾਕੀ ਖਤਰਿਆਂ ਦੇ ਨਾਲ। ਸੋ ਅਸੀਂ ਸਮਝਦੇ ਹਾਂ ਕਿ ਵੀ ਇਹ ਬਿਲਕੁਲ ਇੰਡੀਅਨ ਪ੍ਰੈਸ਼ਰ ਦੇ ਅੱਗੇ ਯੀਲਡ ਕਰਨਾ ਹੈ।
ਜੀ।
ਮੈਂ ਸਮਝਦਾ ਵੀ ਅਸੀਂ ਲਿਬਰਲ ਪਾਰਟੀ ਦੇ ਆਮ ਕਰਕੇ ਔਰ ਜਸਟਿਨ ਟਰੂਡੋ ਦੇ ਪਹਿਲੇ ਦਿਨ ਤੋਂ ਹੀ ਐਡਮਾਇਰਰ ਹੈ, ਖਾਸ ਤੌਰ ਤੇ ਜਿਵੇਂ ਉਹਨੇ ਹੌਸਲੇ ਦੇ ਨਾਲ ਸਿੱਖ ਐਮਪੀਜ਼ ਨੂੰ, ਸਿੱਖ ਨੁਮਾਇੰਦਿਆਂ ਨੂੰ ਟਿਕਟਾਂ ਦਿੱਤੀਆਂ, 16-17 ਐਮਪੀ ਬਣੇ, 4 ਮਿਨਿਸਟਰ ਵੀ ਲਏ। ਉਹਨਾਂ ਨੇ ਬੜੇ ਫਖਰ ਨਾਲ ਅਮਰੀਕਨ ਯੂਨੀਵਰਸਿਟੀ ਮੈਰੀਲੈਂਡ 'ਚ ਕਿਹਾ ਸੀ ਕਿ "I have more Sikhs in my cabinet than Modi has."
ਜੀ।
ਮੈਂ ਸਮਝਦਾ ਵੀ ਹੁਣ ਜਸਟਿਨ ਟਰੂਡੋ ਪਤਾ ਨਹੀਂ ਕਿਉਂ, ਹਾਲਾਂਕਿ ਜਿਹੜਾ ਇੱਕ ਸਟੈਡਫਾਸਟ ਪੋਲੀਟੀਸ਼ੀਅਨ ਹੁੰਦਾ ਹੈ ਉਸ ਦੇ ਇਹ ਹੱਕ 'ਚ ਹੁੰਦਾ ਹੈ, ਕਿਉਂਕਿ ਕੋਈ ਵੀ ਉਹਨੇ ਗਲਤ ਨਹੀਂ ਕੀਤਾ, ਜਿਹੜੇ ਉਹਦੇ ਐਮਪੀਜ਼ ਜਾਂ ਉਹਨਾਂ ਨੇ ਕੋਈ ਗਲਤ ਨਹੀਂ ਕੀਤਾ, ਕੈਨੇਡਾ ਦੇ ਸਿੱਖਾਂ ਨੇ ਕੋਈ ਗਲਤ ਨਹੀਂ ਕੀਤਾ।
ਬਿਲਕੁਲ।
ਸਿੱਖ ਉਹੀ ਨੇ ਜਿਹੜੇ ਜਸਟਿਨ ਟਰੂਡੋ ਦੀ ਵਿਜ਼ਿਟ ਤੋਂ ਪਹਿਲਾਂ ਸੀ ਔਰ ਪੋਲੀਟੀਕਲੀ ਕੋਈ ਉੱਥੇ ਕੋਈ ਵੋਟ ਬੈਂਕ ਨਹੀਂ ਲਿਬਰਲ ਦਾ ਘਟਿਆ। ਪਰ ਮੈਨੂੰ ਇਹ ਲੱਗਦਾ ਹੈ ਕਿ ਇਸ ਜਿਹੜੀ ਇਹ ਨੀਤੀ ਦੇ ਥੱਲੇ ਹੁਣ ਝੁਕਾ ਰੱਖਿਆ ਜਸਟਿਨ ਟਰੂਡੋ ਨੇ, ਆਉਣ ਵਾਲੀਆਂ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਸਿੱਖ ਵੋਟ ਡਿਵਾਈਡ ਹੋਏਗਾ ਐਨਡੀਪੀ ਔਰ ਲਿਬਰਲ ਦੇ ਵਿਚਾਲੇ, ਔਰ ਜਿਹੜੀ ਜਿੰਨੀ ਗੁੱਡਵਿਲ ਲਿਬਰਲ ਦੀ ਸਿੱਖਾਂ ਦੇ ਵਿੱਚ ਸੀ ਉਸ ਦਾ ਵੀ ਕਾਫੀ ਜਿਹੜਾ ਉਹ ਭੋਗ ਪਏਗਾ।
ਜੀ।
ਸੋ ਇਹ ਠੀਕ ਨਹੀਂ ਹੈ, ਕਿਉਂਕਿ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਵੀ ਕੈਨੇਡਾ ਜਿਹੜਾ ਆਵਾਜ਼ ਬਣ ਰਿਹਾ ਸੀ ਉਹ ਜਿਹੜਾ, ਔਰ Justin Trudeau the image as a Liberal, ਔਰ ਜਿਵੇਂ ਉਹਨੇ ਸੀਰੀਅਨ ਰੈਫਿਊਜੀਜ਼ ਨੂੰ ਕੈਨੇਡਾ 'ਚ welcome ਕੀਤਾ, ਕੋਮਾਗਾਟਾ ਮਾਰੂ ਦੀ ਮਾਫੀ ਮੰਗੀ, ਹੁਣ ਜਿਹੜੇ ਯਹੂਦੀ ਸ਼ਿਪ ਜਿਹੜਾ ਆਇਆ ਸੀ 1940 40ਵਿਆਂ ਚ, ਵਾਪਸ ਮੋੜਿਆ ਸੀ, ਉਸ ਦੀ ਮਾਫੀ ਮੰਗੀ।
ਜੀ। ਜੀ।
ਸੋ ਇੱਕ ਪਾਸੇ ਉਹਦਾ ਉਹ ਇਮੇਜ ਜਿਹੜਾ ਹੈ ਉਹ ਹਰ ਇੱਕ ਦੇ ਔਰ ਉਹਦਾ ਮੁਸਕਰਾਉਂਦਾ ਚਿਹਰਾ, young, full of beaming with energy, ਪਰ ਇਹ ਜਿਹੜਾ ਪਾਰਟ ਹੈ, ਇਹਦਾ ਮਤਲਬ ਇਹ ਹੈ ਕਿ ਇੰਡੀਅਨਸ ਨੇ ਉੱਥੇ ਬੈਠ ਕੇ ਵੀ ਦਿੱਲੀ 'ਚ ਆਪਣੀਆਂ ਏਜੰਸੀਆਂ ਰਾਹੀਂ ਔਰ ਆਪਣੇ ਇਸ ਨੈਗੇਟਿਵ ਪ੍ਰੋਪੇਗੈਂਡੇ ਰਾਹੀਂ ਆਪਣਾ ਨਿਸ਼ਾਨਾ ਫੁੰਡ ਲਿਆ।
ਮੁਆਫੀ ਮੰਗੀ। ਜੀ। ਜੀ।
ਔਰ ਵਰਲਡ ਸਿੱਖ ਆਰਗੇਨਾਈਜੇਸ਼ਨ ਦੀ ਹੀ ਇਹ ਸਟੇਟਮੈਂਟ ਹੈ। World Sikh Organization of Canada is deeply disappointed by the addition of Sikh Khalistani extremism, a quote unquote, to the Public Safety Canada 2018 public report on the terrorism threat to Canada that was released today. The 2018 report on Canada's terrorist threat environment included the Sikh extremism component for the first time this year. The move appears correlated to repeated unsubstantiated Indian accusations of rising extremism in the Sikh community that reached a crescendo during the visit of Prime Minister Justin Trudeau to India earlier this year. ਉਹਨਾਂ ਨੇ ਕਿਹਾ ਜੀ ਉਹਦਾ ਹੀ ਪ੍ਰਭਾਵ ਹੈ ਜਿਹੜਾ ਪ੍ਰੋਪੇਗੈਂਡਾ ਉਹ ਕਰ ਰਹੇ ਸੀ।
ਜੀ।
ਔਰ ਉਹਨਾਂ ਨੇ ਕਿਹਾ ਕਿ while the 2018 public safety report doesn't make any reference to current extremist activities in Sikh community, does state some individuals in Canada continue to support Sikh Khalistani extremist ideologies and movements. ਹੁਣ ਜ਼ਾਹਰ ਹੈ ਕਿ ਵੀ ਜੇ ਤਾਂ ਟੈਰਰਿਜ਼ਮ ਹੈ, ਦਹਿਸ਼ਤਗਰਦੀ, ਉਹ ਤਾਂ ਕੰਡੈਮਨੇਬਲ ਹੈ, ਉਹ ਮੈਂਸ਼ਨ ਵੀ ਕਰ ਸਕਦੇ ਨੇ।
ਜੀ। ਬਿਲਕੁਲ।
ਪਰ ਐਕਸਟ੍ਰੀਮਿਜ਼ਮ ਹੁਣ ਜਦੋਂ ਇੱਕ ਪਾਸੇ ਇਹੀ ਕੈਨੇਡੀਅਨ ਲੀਡਰ ਡਿਫੈਂਡ ਕਰਦਾ ਰਿਹਾ ਨਾ ਜੀ ਕਿ Khalistan ਪੀਸਫੁਲੀ ਕਹਿਣਾ ਇਹ ਹੱਕ ਹੈ, ਕੈਨੇਡਾ ਦਾ ਕਨਸਟੀਟਿਊਸ਼ਨ ਵੀ ਦਿੰਦਾ, ਪਰ ਹੁਣ ਇਹ ਐਕਸਟ੍ਰੀਮਿਜ਼ਮ ਕਿੱਥੋਂ ਆ ਗਿਆ?
ਜੀ। ਇਹ ਹੱਕ ਹੈ।
ਜੇ ਤਾਂ ਕੋਈ ਉਦਾਹਰਣ ਹੋਏ ਕਿ ਸਿੱਖ ਐਕਸਟ੍ਰੀਮਿਜ਼ਮ ਔਰ ਕੈਨੇਡਾ ਦੇ ਇੰਟਰਸਟ ਹਾਰਮ ਹੋ ਰਹੇ ਨੇ, India ਨੂੰ ਤਕਲੀਫ ਹੋ ਸਕਦੀ ਹੈ ਕਿ ਜੀ ਇੱਥੇ ਜਦੋਂ Khalistan ਦੀ ਗੱਲ ਹੁੰਦੀ ਹੈ, Punjab 'ਚ ਵੀ Khalistan ਦੀ ਗੱਲ ਇਗਨਾਈਟ ਹੁੰਦੀ ਹੈ, ਪਰ ਕੈਨੇਡਾ ਦੀ ਕੀ ਪ੍ਰੋਬਲਮ ਹੈ?
ਜੀ।
ਜੇ ਕੈਨੇਡਾ ਦੇ ਵਿੱਚ ਸਿੱਖ Khalistan ਕਹਿੰਦੇ ਨੇ ਜਾਂ Khalistan ਦੇ ਲਈ ਲੌਬੀ ਕਰਦੇ ਨੇ, ਤੇ ਉਹ ਕੋਈ ਕੈਨੇਡੀਅਨ ਇੰਟਰਸਟ ਜਾਂ ਕੈਨੇਡੀਅਨ ਸਿਕਿਉਰਿਟੀ ਜਾਂ ਸੇਫਟੀ ਨੂੰ ਤਾਂ ਕੋਈ ਖਤਰਾ ਨਹੀਂ ਹੈ।
ਜੀ।
ਸੋ ਇਹ ਜਿਹੜਾ ਸਿੱਧੇ ਤੌਰ ਦੇ ਉੱਤੇ ਉਹਨਾਂ ਨੇ ਕਿਹਾ ਕਿ ਵੀ ਇਹ ਜਿਹੜਾ ਇੰਡੀਅਨ ਇਨਫਲੂਐਂਸ ਥੱਲੇ ਹੀ ਹੈ ਜੋ ਕੁਛ ਉਹਨਾਂ ਨੇ ਜਸਟਿਨ ਟਰੂਡੋ ਦੀ ਵਿਜ਼ਿਟ ਵੇਲੇ ਕੀਤਾ ਸੀ।
ਬਿਲਕੁਲ।
ਔਰ ਉਹਦੇ ਚ ਉਹਨਾਂ ਨੇ the report doesn't point to any current incident of violence or terrorism associated with the Sikh community in Canada and only reference the 1985 Air India tragedy. ਹੁਣ ਇਹ ਜ਼ਾਹਰ ਹੈ ਕਿ ਏਅਰ India ਟ੍ਰੈਜਡੀ 85 ਦੀ ਹੋਈ ਹੈ, ਹੁਣ ਤੁਸੀਂ ਉਹਨੂੰ ਸਿੱਖ ਐਕਸਟ੍ਰੀਮਿਜ਼ਮ ਦੇ ਖਾਤੇ 'ਚ ਪਾ ਰਹੇ ਹੋ।
ਜੀ।
ਸੋ ਇਸ ਸਾਰੇ ਨੂੰ ਜਿਹੜਾ ਅਸੀਂ ਸਮਝਦੇ ਹਾਂ ਕਿ ਵੀ ਅੱਗੇ ਉਹਨਾਂ ਨੇ ਡੀਟੇਲ ਦਿੱਤੀ ਹੈ ਵੀ ਕੀ ਹੋਇਆ, ਔਰ ਉਹਨਾਂ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਮੁਖਬੀਰ ਸਿੰਘ, ਉਹਨਾਂ ਨੇ ਵੀ ਕਿਹਾ ਕਿ it is also deeply disappointing to see the addition of imagined Sikh extremism to the 2018 public report on terrorism threat to Canada.
There is no explanation for this addition for extremism in the Sikh community. Sikhs in Canada have repeatedly denied these allegations and no evidence has ever been provided to substantiate them. Advocacy for Sikh human rights or Khalistan is not extremism, and to suggest that it poses a danger to Canada is absolutely ludicrous. Rather than defending the reputation of Canadian Sikhs and insisting that freedom of speech is a constitutional right, the government of Canada has taken the route of appeasement to the detriment of Sikhs in Canada. Accepting Indian allegation of Sikh extremism deeply maligns the reputation of the community and has a real impact on everyday lives of Canadian Sikhs. ਸੋ ਅਸੀਂ ਇਹ ਸਮਝਦੇ ਹਾਂ ਵੀ ਕੈਨੇਡੀਅਨ ਸਿੱਖਾਂ ਨੂੰ ਪੂਰਾ ਇਕਜੁੱਟ ਹੋ ਕੇ ਆਪਸੀ ਮਤਭੇਦ ਭੁਲਾ ਕੇ ਇਸ ਰਿਪੋਰਟ ਦਾ ਵੀ ਵਿਰੋਧ ਕਰਨਾ ਚਾਹੀਦਾ ਹੈ ਔਰ ਇਹ ਜ਼ਰਾ ਲਿਬਰਲ ਪਾਰਟੀ ਵਾਲਿਆਂ ਦੇ ਵੀ ਕੰਨ ਖੋਲ੍ਹਣੇ ਚਾਹੀਦੇ ਨੇ ਕਿ ਵੀ ਤੁਸੀਂ ਸਿੱਖਾਂ ਦੀ ਸਪੋਰਟ ਜਿਹੜੀ ਹੈ ਫੋਰ ਗ੍ਰਾਂਟਡ ਨਹੀਂ ਲੈ ਸਕਦੇ ਔਰ ਇਹ ਜਿਹੜਾ ਹੈ ਇਸ ਦੇ ਲਈ ਫਿਰ ਤੁਹਾਨੂੰ ਆਉਣ ਵਾਲੀਆਂ ਚੋਣਾਂ 'ਚ ਸਿੱਖ ਜਵਾਬਦੇਹ ਵੀ ਬਣਾਉਣਗੇ ਜੇ ਤੁਸੀਂ ਇਸ ਇੰਡੀਅਨ ਪ੍ਰੈਸ਼ਰ ਦੇ ਥੱਲੇ ਇਸ ਕਿਸਮ ਦੀਆਂ ਜ਼ਿਆਦਤੀਆਂ ਨੂੰ ਨਾ ਰੋਕਿਆ।
ਜੀ। ਜੀ। ਬਿਲਕੁਲ। ਬਿਲਕੁਲ ਬਿਲਕੁਲ। ਜੋ ਅਗਲਾ ਇਸ਼ੂ ਹੈ,
ਨਹੀਂ ਜੀ, ਹੁਣ ਤਾਂ ਹਾਂ ਬਸ,
ਅੱਜ ਦਾ ਵਿਚਾਰ। ਜੀ ਡਾਕਟਰ ਸਾਹਿਬ, ਦੱਸ ਦਿਓ ਫਿਰ ਤੁਸੀਂ ਅੱਜ ਦਾ ਵਿਚਾਰ।
ਕਿਉਂਕਿ 9 ਤੋਂ 9:30 ਹੁਣ ਸਾਡਾ ਨਿਊਜ਼ ਬੁਲੇਟਿਨ ਹੁੰਦਾ ਹੈ, ਅੱਗੇ ਅਸੀਂ ਵਾਇਲੇਟ ਕਰ ਲੈਂਦੇ ਸੀ ਟਾਈਮ, ਹੁਣ ਨਹੀਂ।
ਜੀ।
ਅੱਜ ਦੇ ਵਿਚਾਰ ਲਈ ਅਸੀਂ ਪੰਜਵੇਂ ਪਾਤਸ਼ਾਹ ਦਾ ਆਸਾ ਰਾਗ ਦਾ ਸ਼ਬਦ ਆਸਾ ਮਹੱਲਾ ਪੰਜਵਾਂ ਚੁਣਿਆ ਔਰ ਇਸ ਸ਼ਬਦ ਦੇ ਥੋੜੇ ਹਿਸਟੋਰੀਕਲ ਕੰਟੈਕਸਟ ਵੀ ਨੇ ਔਰ ਇਹ ਸ਼ਬਦ ਹੈ: ਪ੍ਰਥਮੈ ਮਤਾ ਜੇ ਪੱਤਰੀ ਚਲਾਵੋ, ਦੁਤੀਏ ਮਤਾ ਦੋਏ ਮਾਨੁਖ ਪਹੁੰਚਾਵੋ, ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਧਿਆਇਆ, ਮਹਾ ਆਨੰਦ ਅਚਿੰਤ ਸਹਿਜ ਆਇਆ, ਦੁਸ਼ਮਨ ਦੂਤ ਮੂਏ ਸੁਖ ਪਾਇਆ ਰਹਾਉ।
ਜੀ।
ਸੋ ਜ਼ਾਹਰ ਹੈ ਕਿ ਜਿਹੜਾ ਇਹਦਾ ਇਤਿਹਾਸਕ ਕੰਟੈਕਸਟ ਹੈ ਉਹ ਇਹ ਹੈ ਕਿ ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਕੁੱਲ ਮਨੁੱਖਤਾ ਨੂੰ ਜਿਹੜੀ ਗਿਫਟ ਦਿੱਤੀ, ਹਰਮੰਦਰ ਸਾਹਿਬ ਜਿਹੜਾ ਚਾਰ ਦਰਵਾਜ਼ੇ ਖੁੱਲੇ, ਰੱਬ ਦਾ ਘਰ, ਔਰ ਉਸ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ।
ਜੀ।
ਸੋ ਜ਼ਾਹਰ ਹੈ ਕਿ ਬ੍ਰਾਹਮਣਵਾਦੀਆਂ ਨੂੰ ਬਹੁਤ ਤਕਲੀਫ ਹੋਈ। ਉਹਨਾਂ ਨੇ ਉਹਨਾਂ ਦੇ ਵੱਡੇ ਭਰਾਤਾ ਪ੍ਰਿਥੀ ਚੰਦ ਨੂੰ ਅੱਗੇ ਲਾ ਕੇ ਇਹ ਜਿਹੜੀ ਗੁਰੂ ਸਾਹਿਬ ਦੇ ਖਿਲਾਫ ਇੱਕ ਤੋਂ ਬਾਅਦ ਇੱਕ ਸ਼ਿਕਾਇਤਾਂ ਦਿੱਲੀ ਦਰਬਾਰ ਤੱਕ ਪਹੁੰਚਾਈਆਂ, ਲਾਹੌਰ ਤੱਕ ਪਹੁੰਚਾਈਆਂ ਔਰ ਵਿਰੋਧੀ ਲਾਈਨ ਚੋਂ ਹੀ ਫੇਰ ਜਿਹੜਾ ਕੁਛ ਇਸ ਕਿਸਮ ਦਾ ਵੀ ਰਿਹਾ, ਸੁਲਹੀ ਖਾਨ, ਸੁਲਬੀ ਖਾਨ, ਪੈਸੇ ਦੇ ਕੇ ਜਿਵੇਂ ਤੁਸੀਂ ਫੌਜ ਚੜਾ ਕੇ ਸੁਲਹੀ ਖਾਨ ਆਇਆ ਔਰ ਉਸ ਦਾ ਸੀ ਕਿ ਅੰਮ੍ਰਿਤਸਰ ਨੂੰ ਡਿਸਟਰੋਏ ਕਰਨਾ ਹੈ, ਦਰਬਾਰ ਸਾਹਿਬ ਨੂੰ, ਗੁਰੂ ਸਾਹਿਬ ਨੂੰ ਗ੍ਰਿਫਤਾਰ ਕਰਨਾ ਹੈ।
ਜੀ। ਜੀ।
ਔਰ ਇਹ ਉਸ ਕੰਟੈਕਸਟ ਦੇ ਵਿੱਚ ਇਹ ਵਿਚਾਰ ਹੁੰਦਾ ਹੈ ਕਿ ਵੀ ਸਿੱਖਾਂ ਨੂੰ ਜਦੋਂ ਇਸ ਦਾ ਪਤਾ ਲੱਗਾ, ਉਹਨਾਂ ਨੇ ਗੁਰੂ ਸਾਹਿਬ ਨੂੰ ਇਹ ਸੁਜੈਸਟ ਕੀਤਾ ਕਿ ਬਈ ਇਹ ਰੈਜ਼ੋਲੂਸ਼ਨ ਆਇਆ, ਮੂਵ ਆਇਆ ਕਿ ਉਹਨਾਂ ਨੂੰ ਚਿੱਠੀ ਲਿਖੀ ਜਾਏ ਕਿ ਜਿਹੜਾ ਇਹ ਅਸੀਂ ਨਿਰਵੈਰ ਹਾਂ ਔਰ ਸਾਡੇ ਨਾਲ ਵੈਰ ਨਾ ਕਮਾਇਆ ਜਾਏ, ਕੰਮ ਨਾ ਕੀਤਾ ਜਾਏ।
ਜੀ।
ਫਿਰ ਇਹ ਆਇਆ ਕਿ ਨਹੀਂ, ਇੱਕ ਡੈਪੂਟੇਸ਼ਨ, ਇੱਕ ਡੈਲੀਗੇਸ਼ਨ ਭੇਜਣਾ ਚਾਹੀਦਾ, ਦੋ ਬੰਦੇ ਜਾਣ ਔਰ ਐਕਸਪਲੇਨ ਕਰਨ।
ਜੀ।
ਕੁਛ ਨੇ ਕਿਹਾ ਜੀ ਨਹੀਂ, ਸਾਨੂੰ ਵੀ ਜਿਹੜਾ ਆਪਣਾ ਪ੍ਰਬੰਧ ਕਰਨਾ ਚਾਹੀਦਾ, ਫਿਰ ਇਹਦਾ ਮੂੰਹ ਭਰਨਾ ਚਾਹੀਦਾ। ਪਰ ਗੁਰੂ ਸਾਹਿਬ ਨੇ ਜਿਹੜੇ ਉਸ ਰੱਬ ਦੇ ਰੰਗ ਵਿੱਚ ਰੰਗੇ ਹੋਏ ਇਹ ਫਰਮਾਇਆ ਕਿ ਕੋਈ ਗੱਲ ਨਹੀਂ, ਇਹ ਅਲਟੀਮੇਟਲੀ ਆਪਣੇ ਕੀਤੇ ਦੀ ਸਜ਼ਾ ਪਾਏਗਾ, ਤੁਸੀਂ ਨਿਸ਼ਚਿੰਤ ਰਹੋ, ਰੱਬ ਨੂੰ ਯਾਦ ਕਰੀਏ, ਰੱਬ ਜਿਹੜਾ ਹੈ ਇਹ ਸਾਰੇ ਦਾ ਆਪ ਹੀ ਜਿਹੜਾ ਉਹ ਨਿਆਂ ਕਰੇਗਾ।
ਜੀ।
ਔਰ ਰਹਾਉ ਦੀ ਤੁਕ ਇਹ ਦੱਸਦੀ ਹੈ ਕਿ ਮਹਾ ਆਨੰਦ ਅਚਿੰਤ ਸਹਿਜ ਆਇਆ, ਕਿ ਭਾਈ ਉਸ ਵਾਹਿਗੁਰੂ ਦੇ ਆਨੰਦ ਦੇ ਵਿੱਚ ਆ ਜਾਓ, ਆਨੰਦ ਦੇ ਘਰ 'ਚ ਆਪਣੇ ਆਪ ਨੂੰ ਚਿੰਤਾ ਤੋਂ ਮੁਕਤ ਕਰੋ। ਸਹਿਜ ਆਇਆ, ਅਡੋਲ, ਅਡੋਲਤਾ ਚਾਹੋ। ਦੁਸ਼ਮਣ ਦੂਤ ਮੂਏ ਸੁਖ ਪਾਇਆ, ਕਿ ਇਹ ਜਿਹੜੇ ਦੁਸ਼ਮਣ ਨੇ, ਦੁਸ਼ਮਣ ਦੇ ਦੂਤ ਨੇ, ਇਹ ਸਾਰੇ ਇਵੈਂਚੁਅਲੀ ਡਿਸਟਰੋਏ ਹੋਣਗੇ, ਖਤਮ ਹੋਣਗੇ ਔਰ ਰੱਬ ਦੇ ਬੰਦਿਆਂ ਨੂੰ ਕੋਈ ਖੌਫ ਕਰਨ ਦੀ ਲੋੜ ਨਹੀਂ।
ਜੀ।
ਔਰ ਜਿਹੜਾ ਸਾਡਾ ਇਤਿਹਾਸਕ ਵੇਰਵਾ ਉਹ ਦੱਸਦਾ ਕਿ ਸੁਲਹੀ ਖਾਨ ਜਦੋਂ ਚੜ੍ਹਿਆ ਤੇ ਪ੍ਰਿਥੀ ਚੰਦ ਉਸ ਨੂੰ ਕੋਈ ਇੱਟਾਂ ਦਾ ਆਵਾ ਜਿਹੜਾ ਉਸਨੇ ਵਰਤਾਇਆ ਹੋਇਆ ਸੀ, ਉਸ ਦਾ ਸੀ ਮਲਕੀਅਤ, ਉਹ ਦਿਖਾਣ ਲੈ ਗਿਆ ਕਿ ਜੀ ਦੇਖੋ ਕਿਵੇਂ ਹੈ।
ਜੀ।
ਤੇ ਘੋੜੇ ਤੇ ਚੜ੍ਹਿਆ ਸੁਲਹੀ ਖਾਨ ਜਦੋਂ ਉਸ ਆਵੇ ਦੇ ਨੇੜੇ ਪਹੁੰਚਿਆ ਤੇ ਕਿਸੇ ਤਰ੍ਹਾਂ ਨਾਲ ਡਰ ਨਾਲ ਘੋੜਾ ਤਬਕਿਆ ਔਰ ਸਣੇ ਘੋੜੇ ਦੇ ਉਸ ਅੱਗ ਦੇ ਆਵੇ ਦੇ ਵਿੱਚ ਜਿਹੜਾ ਉਹ ਡਿੱਗ ਪਿਆ ਤੇ ਸੁਲਹੀ ਜਿਹੜਾ ਉਹ ਜਿਉਂਦੇ ਜੀ ਸੜ ਕੇ ਮੋਇਆ। ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੇ, ਸੁਲਹੀ ਹੋਏ ਮੂਆ ਨਾਪਾਕ।
ਹੂੰ।
ਕਿਉਂਕਿ ਹੁਣ ਇਸਲਾਮ ਦੇ ਵਿੱਚ ਸੜ ਕੇ ਮਰਨਾ ਨਾਪਾਕੀਅਤ ਹੈ, ਦਫਨਾਏ ਜਾਂਦੇ ਨੇ ਕਿ ਭਾਈ ਇਹ ਜਿਹੜਾ ਬ੍ਰਾਹਮਣਵਾਦੀਆਂ ਦੇ ਢਹਿ ਚੜ੍ਹ ਕੇ, ਪ੍ਰਿਥੀਏ ਦੇ ਢਹਿ ਚੜ੍ਹ ਕੇ ਹਮਲਾਵਰ ਹੋਇਆ ਸੀ, ਇਹ ਨਾਪਾਕ ਹੋਇਆ।
ਜੀ, ਦਫਨਾਇਆ ਜਾਂਦਾ।
ਔਰ ਇਹ ਸ਼ਬਦ ਇਸ ਪਾਸੇ ਵੱਲ ਇਸ਼ਾਰਾ ਕਰਦਾ ਹੈ। ਪ੍ਰਥਮੇ ਮਤਾ ਜੇ ਪੱਤਰੀ ਚਲਾਵੋ, ਪਹਿਲੀ ਪ੍ਰਪੋਜ਼ਲ ਇਹ ਆਈ ਕਿ ਚਿੱਠੀ ਲਿਖੋ।
ਜੀ।
ਦੁਤੀਏ ਮਤਾ ਦੋਏ ਮਾਨਖ ਪਹੁੰਚਾਵੋ, ਦੂਸਰਾ ਹੋਇਆ ਕਿ ਭਾਈ ਦੋ ਬੰਦਿਆਂ ਦਾ ਡੈਲੀਗੇਸ਼ਨ ਭੇਜੋ। ਤ੍ਰਿਤੀਏ ਮਤਾ ਕਿਛ ਕਰੋ ਉਪਾਇਆ, ਤੀਸਰੀ ਪ੍ਰਪੋਜ਼ਲ ਆਈ ਕਿ ਕੋਈ ਉਪਾਅ ਕਰੋ।
ਉਪਾਅ ਕਰੋ।
ਮੈਂ ਸਭ ਕਿਛ ਛੋੜ ਪ੍ਰਭ ਤੁਹੀਂ ਧਿਆਇਆ। ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਮੈਨੂੰ ਤਾਂ ਹੇ ਵਾਹਿਗੁਰੂ ਤੇਰੀ ਓਟ ਆਸਰਾ, ਤੇਰੀ ਟੇਕ ਹੈ।
ਜੀ।
ਮਹਾ ਆਨੰਦ ਅਚਿੰਤ ਸਹਿਜਾਇਆ, ਭਾਈ ਮੈਂ ਅਡੋਲ ਰਿਹਾ ਤੇਰੀ ਸਾਹਮਣੇ ਆਪਣਾ ਆਪਾ ਰੱਖ ਕੇ। ਦੁਸ਼ਮਣ ਦੂਤ ਮੁਏ ਸੁਖ ਪਾਇਆ ਰਹਾਉ, ਦੁਸ਼ਮਣ ਦਾ ਅੰਤ ਹੋਇਆ ਔਰ ਸਮੂਹ ਸੰਗਤ ਦੇ ਵਿੱਚ ਔਰ ਪੂਰਾ ਸੁੱਖ ਔਰ ਸ਼ਾਂਤੀ ਹੋਈ। ਸਤਿਗੁਰ ਮੋਕੋ ਦਿਆ ਉਪਦੇਸ਼, ਜਿਉ ਪਿੰਡ ਸਭ ਹਰ ਕਾ ਦੇਸ, ਜੋ ਕਿਛ ਕਰੀ ਸੋ ਤੇਰਾ ਤਾਣ, ਤੂੰ ਮੇਰੀ ਓਟ ਤੂੰ ਹੈ ਦੀਬਾਣ। ਹੁਣ ਇਹ ਸ਼ੁਕਰਾਨੇ ਦੇ ਵਿੱਚ ਗੁਰੂ ਸਾਹਿਬ ਨੇ ਕਿ ਭਾਈ ਸਤਿਗੁਰੂ ਨੇ ਮੈਨੂੰ, ਇਹੀ ਅਕਾਲ ਪੁਰਖ ਨੇ ਮੈਨੂੰ ਉਪਦੇਸ਼ ਕੀਤਾ ਕਿ ਭਾਈ ਇਹ ਜੋ ਕੁਛ ਵੀ ਸਾਡਾ ਵਜੂਦ ਹੈ, ਸਰੀਰ ਔਰ ਰੂਹ, ਇਹ ਵਾਹਿਗੁਰੂ ਦਾ ਦੇਸ਼ ਹੈ, ਵਾਹਿਗੁਰੂ ਦਾ ਹੀ ਸਾਰਾ ਕੀਤਾ।
ਜੀ।
ਜੋ ਕੁਛ ਕਰੀ ਸੋ ਤੇਰਾ ਤਾਣ, ਜੇ ਮੈਂ ਕੁਛ ਚੰਗਾ ਕਰ ਸਕਿਆ ਤੇ ਇਹ ਵੀ ਤੇਰਾ ਤਾਣ ਹੈ, ਤੇਰੀ ਦਿੱਤੀ ਹਿੰਮਤ ਹੈ।
ਜੀ।
ਤੂੰ ਮੇਰੀ ਓਟ, ਤੂੰ ਹੈ ਦੀਬਾਣ, ਤੂੰ ਹੀ ਮੇਰਾ ਆਸਰਾ ਹੈ, ਤੂੰ ਹੀ ਮੇਰੀ ਟੇਕ ਹੈ। ਤੁਧਨੋ ਛੋੜ ਜਾਈਏ ਪ੍ਰਭ ਕੈ ਧਰ, ਆਨ ਨਾ ਬੀਆ ਤੇਰੀ ਸਮਸਰ। ਹੇ ਵਾਹਿਗੁਰੂ, ਤੈਨੂੰ ਛੱਡ ਕੇ ਹੋਰ ਕਿਹੜੇ ਪਾਸੇ ਜਾਈਏ? ਹੋਰ ਮੇਰਾ ਦੂਜਾ ਕੋਈ ਨਹੀਂ ਹੈ, ਕਿਉਂਕਿ ਕੋਈ ਤੇਰੇ ਸਮਸਰ ਹੁੰਦਾ, ਤੇਰੇ ਬਰਾਬਰ ਕੋਈ ਨਹੀਂ ਹੈ।
ਜੀ।
ਤੇਰੇ ਸੇਵਕ ਕੋ ਕਿਸ ਕੀ ਕਾਣ, ਸਾਕਤ ਭੂਲਾ ਫਿਰੈ ਬੇਬਾਣ। ਕਿ ਤੇਰੇ ਸੇਵਕ ਨੂੰ ਕਿਹਦੀ ਮੁਥਾਜੀ ਹੋਏਗੀ? ਕਦੇ ਮੁਥਾਜੀ ਨਹੀਂ ਹੋਏਗੀ। ਜਿਹੜਾ ਤੇਰਾ ਹੈ, ਤੂੰ ਉਸ ਦੇ ਪਰਦੇ ਵੀ ਢੱਕੇਗਾ, ਉਸ ਨੂੰ ਸਹਾਰਾ ਵੀ ਦੇਂਗਾ।
ਜੀ।
ਜਿਹੜਾ ਰੱਬ ਨਾਲੋਂ ਟੁੱਟਿਆ ਹੋਇਆ ਬੰਦਾ ਹੈ, ਸਾਕਤ ਹੈ, ਮਾਇਆ ਦਾ ਪੁਜਾਰੀ ਹੈ, ਉਹ ਜੰਗਲਾਂ ਦੇ ਵਿੱਚ ਉਹ ਇੱਧਰ ਉੱਧਰ ਭਰਮਦਾ ਫਿਰਦਾ, ਪਰ ਜਿਹੜੇ ਤੇਰੇ ਪਿਆਰੇ ਨੇ ਉਹ ਤੇਰੀ ਟੇਕ ਔਰ ਤੇਰੇ ਆਧਾਰ ਦੇ ਉੱਤੇ ਨੇ।
ਜੀ।
ਤੇਰੀ ਵਡਿਆਈ ਕਹੀ ਨਾ ਜਾਏ, ਜੈ ਕੈ ਰਾਖ ਲਹਿ ਗਲ ਲਾਏ। ਤੇਰੀ ਵਡਿਆਈ ਨੂੰ ਮੈਂ ਕਿਵੇਂ ਕਹਿ ਸਕਦਾ? ਅਸੀਂ ਜੋ ਮਰਜ਼ੀ ਹੋਈਏ, ਜਿੰਨੇ ਮਰਜ਼ੀ ਨਿਮਾਣੇ ਨਿਤਾਣੇ ਡਿੱਗੇ ਹੋਏ ਹੋਈਏ, ਤੂੰ ਲਹਿ ਗਲ ਲਾਏ, ਤੂੰ ਆਪਣੇ ਗਲ ਨਾਲ ਲਾ ਲੈਂਦਾ। ਨਾਨਕ ਦਾਸ ਤੇਰੀ ਸ਼ਰਨ ਆਈ, ਪ੍ਰਭ ਰਾਖੀ ਪੈਜ ਵਜੀ ਵਾਧਾਈ।
ਜੀ।
ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਕਿ ਮੈਂ ਦਾਸ ਤੇਰੀ ਸ਼ਰਨ ਦੇ ਵਿੱਚ ਹਾਂ, ਤੂੰ ਮੇਰੀ ਆਪ ਪੈਜ ਰੱਖੀ ਹੈ ਔਰ ਤੁਹਾਡੇ ਜੈ ਜੈਕਾਰ, ਤੁਹਾਡਾ ਜਿਹੜੀ ਹੈ ਉਹ ਵਧਾਈ ਉਹ ਜਿਹੜੀ ਹੈ ਉਹ ਹੋਈ ਹੈ, ਕਿਉਂਕਿ ਇਸ ਨੇ ਸਭ ਨੂੰ ਇਹ ਦੱਸ ਦਿੱਤਾ ਹੈ ਕਿ ਵਾਹਿਗੁਰੂ ਦੀ ਸ਼ਰਨ ਚ ਆਇਆ, ਵਾਹਿਗੁਰੂ ਜੀ ਨੂੰ ਆਪਣਾ ਕਰਦੇ ਨੇ, ਉਸ ਦਾ ਕੋਈ ਜਿਹੜਾ ਵਿਗਾੜ ਨਹੀਂ ਸਕਦਾ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ ਅੰਤ ਲੈ ਛਡਾਇਆ।
ਪੈਜ ਰੱਖਦਾ ਆਇਆ Ram ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ ਰਾਮ, ਨਿੰਦਕਾਂ ਪਿੱਠ ਦੇ ਨਾਮ ਦੇਵ ਮੁਖ ਲਾਇਆ, ਨਾਨਕ ਐਸਾ ਸੇਵਿਆ ਲੈ ਛੁਡਾਇਆ।
ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੀ ਵਿਊਅਰਸ ਕੋਲ ਲੈਣੀ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।